Delhi ਦੀ ਚੋਣ ਪ੍ਰਚਾਰ ਦਾ ਅੱਜ ਅੰਤਿਮ ਦਿਨ ਹੈ। ਇਸ ਵਿੱਚ ਤਮਾਮ ਰਾਜਨੀਤਿਕ ਪਾਰਟੀਆਂ ਨੇ ਆਪਣੀ ਪੂਰੀ ਤਾਕਤ ਝੋਕ ਦਿੱਤੀ ਹੈ। ਇਹ ਨਵੀਂ Delhi ਵਿਧਾਨ ਸਭਾ ਹਲਕੇ ਦਾ ਨਜ਼ਾਰਾ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਅਰਵਿੰਦ ਕੇਜਰੀਵਾਲ ਚੋਣ ਲੜ ਰਹੇ ਨੇ ਔਰ ਉਹਨਾਂ ਦੇ ਹੱਕ ਵਿੱਚ ਤੁਸੀਂ ਦੇਖਦੇ ਹੋ ਕਿ ਇੱਕ ਰੋਡ ਸ਼ੋਅ ਕੱਢ ਰਹੇ ਨੇ ਔਰ ਅਲੱਗ-ਅਲੱਗ ਜਗ੍ਹਾ ਤੋਂ ਲੋਕ ਇੱਥੇ ਆਏ ਹੋਏ ਨੇ। ਐਸੇ ਵਿੱਚ ਜੋ ਲੋਕਾਂ ਦਾ ਇੱਕ ਤਰ੍ਹਾਂ ਨਾਲ ਤੁਸੀਂ ਦੇਖਦੇ ਹੋ ਕਿ ਹਰ ਉਮਰ ਦਾ, ਹਰ ਵਰਗ ਦਾ ਲੋਕ ਇੱਥੇ ਆਏ ਹੋਏ ਨੇ। ਲੋਕਾਂ ਤੋਂ ਅਸੀਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦਾ ਨਜ਼ਾਰਾ ਹੈ, ਕਿਸ ਤਰੀਕੇ ਦਾ ਤੁਹਾਨੂੰ ਉਮੀਦ ਹੈ ਕਿ ਇਸ ਵਾਰ Delhi ਦੇ ਵਿੱਚ?
ਸਰ, Delhi ਦੇ ਵਿੱਚ ਲਹਿਰ ਹੈ, ਪੂਰੀ ਲਹਿਰ ਹੈ ਔਰ ਤਾਂ ਲੱਗਦਾ ਹੈ ਕਿ ਪੂਰੀ Delhi ਦੇ ਵਿੱਚ ਸਿਰਫ ਆਮ ਆਦਮੀ ਪਾਰਟੀ ਹੈ, ਦੂਜੀ ਪਾਰਟੀਆਂ ਸਾਰੀ ਖਤਮ ਹੋ ਗਈਆਂ ਨੇ।
ਜਿਸ ਤਰੀਕੇ ਦਾ ਐਲੀਗੇਸ਼ਨ ਲੱਗ ਰਹੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਉਸ ਤੋਂ ਤੁਹਾਨੂੰ ਕੀ ਲੱਗ ਰਿਹਾ?
ਇਹਦਾ ਲੱਗਦਾ ਹੈ ਜਿੱਦਾਂ ਪੰਜਾਬ ਅੱਜ ਤੋਂ ਪਹਿਲਾਂ ਜਿੰਨੀਆਂ ਪਾਰਟੀਆਂ ਹੋਈਆਂ ਨੇ, ਇਹ ਐਲੀਗੇਸ਼ਨ ਲਾਉਂਦੀਆਂ ਨੇ, ਜਿਹੜਾ ਇਮਾਨਦਾਰ ਆਦਮੀ ਹੋਵੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਾਰੇ ਚੋਰ ਇਕੱਠੇ ਹੋ ਕੇ ਇੱਕ ਇਮਾਨਦਾਰ ਆਦਮੀ ਨੂੰ ਦਬਾਉਣ ਦੀ ਯਤਨ ਕਰ ਰਹੇ ਨੇ।
ਮਹਿਲਾਵਾਂ ਵੀ ਨਾਲ ਹੈਗੀਆਂ ਨੇ, ਤੁਸੀਂ ਦੱਸੋ ਕਿਸ ਤਰੀਕੇ ਦਾ ਮਾਹੌਲ ਹੈ?
हमारे आदमियों की नौकरियां खा गए ये।
भाजपा हार मान चुकी है, भाजपा डर रही है, इसी तरह से इल्जाम लगा रही है।
मोदी साहब आके हमारे आदमियों की नौकरियां खा गए, डेथ केस वालों को परेशान कर रखा, हमें नौकरियां नहीं दे रहे हैं।
ਇਹ ਨਵੀਂ Delhi ਵਿਧਾਨ ਸਭਾ ਹਲਕੇ ਦਾ ਹਾਲ ਹੈਗਾ ਕਿ ਤੁਸੀਂ ਦੇਖੋ ਕਿ ਇੱਕ ਲੰਮਾ ਕਾਫਲਾ ਹੈਗਾ, ਲੋਕ ਅਲੱਗ-ਅਲੱਗ ਜਗ੍ਹਾ ਤੋਂ ਇੱਥੇ ਪਹੁੰਚੇ ਹੋਏ ਨੇ, ਰੋਡ ਸ਼ੋਅ ਕਰ ਰਹੇ ਨੇ। ਕੇਜਰੀਵਾਲ ਇੱਥੋਂ ਚੋਣ ਲੜ ਰਹੇ ਨੇ, ਕਾਫੀ ਅਹਿਮ ਹੈ। ਪਿਛਲੀ ਵਾਰ ਕੇਜਰੀਵਾਲ ਨੇ ਇੱਥੋਂ ਜੋ Delhi ਦੀ ਉਸ ਸਮੇਂ ਦੀ ਮੁੱਖ ਮੰਤਰੀ ਸ਼ੀਲਾ ਦੀਕਸ਼ਿਤ, ਉਹਨਾਂ ਨੂੰ ਹਰਾਇਆ ਸੀਗਾ ਔਰ ਇਸ ਵਾਰ ਜੋ ਹੈ ਉਹਨਾਂ ਦਾ ਮੁਕਾਬਲਾ ਵੀ ਇੱਥੇ ਕਾਫੀ ਅਹਿਮ ਹੈਗਾ, ਕਿਉਂਕਿ ਇਸ ਥਾਂ ਦੇ ਉੱਤੇ ਕਾਂਗਰਸ ਨੇ ਜੋ ਹੈ ਆਪਣੇ ਸਾਬਕਾ ਮੰਤਰੀ ਕਿਰਨ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਦੂਜੇ ਪਾਸੇ ਬੀਜੇਪੀ ਵੱਲੋਂ ਨੂਰਪੁਰ ਚੋਣ ਲੜ ਰਹੇ ਨੇ। ਜੇ ਵੀ ਦੇਖਣਾ ਹੋਏਗਾ ਕਿ ਨਵੀਂ Delhi ਵਿਧਾਨ ਸਭਾ seat ਕਿਸ ਤਰਫ ਜਾਂਦੀ ਹੈ, ਪਰ ਫਿਲਹਾਲ ਇਹੀ ਹੈ ਕਿ ਆਮ ਆਦਮੀ ਪਾਰਟੀ ਦਾ ਰੋਡ ਸ਼ੋਅ ਜਿਸ 'ਚ ਕਾਫੀ ਉਤਸ਼ਾਹਿਤ ਨੇ, ਕਿਉਂਕਿ ਸਰਵੇ ਜੋ ਹੈਗੇ ਨੇ ਉਹਨਾਂ ਸਰਵਿਆਂ ਨੇ ਵੀ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੇ ਜੋਸ਼ ਦੇ ਵਿੱਚ ਵਾਧਾ ਕਰ ਦਿੱਤਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP news, Delhi.
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ। ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.